ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵੋ, ਹੋਰ ਸਭ ਠੀਕ ਠਾਕ ਕਿੱਦਾਂ? ਅੱਜ ਵੇਖੋ ਦ੍ਰਿਸ਼ ਕਿ ਜਰਮਨ ਦੀ ਆ ਜਿਹੜੀ ਸੜਕ ਆ ਕਿੰਨੀ ਸਾਫ਼ ਸੋਹਣੀ ਤੇ ਕਿੰਨੀ ਨੀਵੀਂ ਆ। ਤੇ ਇਹਦੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਆਹ ਸੇਮ ਵਾਲਾ ਏਰੀਆ, ਸੇਮ ਵਾਲਾ ਪਾਣੀ, ਨਾਲ ਹਰੀ ਹਰੀ ਕਣਕ, ਇੱਧਰ ਵੀ ਕਣਕਾਂ, ਕਣਕਾਂ ਵਿੱਚ ਬਟੇਰੇ ਅੱਧੇ ਤੇਰੇ ਤੇ ਅੱਧੇ ਮੇਰੇ। ਗੱਡੀਆਂ ਸਾਡੇ ਲਾਗੋਂ ਦੀ ਇੰਨੀ ਕੁ ਤੇਜ਼ ਲੰਘਣ ਡੀਆਂ, ਕੋਈ ਗੱਲ ਕਰਨ ਵਾਲੀ ਨਹੀਂ। ਆਹ ਦੇਖੋ ਉੱਤੇ ਪਿੰਡ ਆ ਬਾਬਿਓ, ਆਹ ਆਉਂਦੀ ਸਰਕਾਰੀ ਬੱਸ। ਤੇ ਜਿਹੜੇ ਕਰਕੇ ਮੈਂ ਵੀਡੀਓ ਬਣਾਉਣ ਡਿਆ ਉਹ ਵੀ ਇਤਨਾ ਦੱਸ ਵੀ ਆਹ ਜਿਹੜਾ ਏਰੀਆ ਨਾ, ਇੱਥੇ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਬਣ ਗਈਆਂ ਵੀ ਇੱਥੇ ਨੀਲੀਆਂ ਗਾਵਾਂ ਰਹਿੰਦੀਆਂ, ਜਿਹਦਾ ਸਲਮਾਨ ਖਾਨ ਨੇ ਸ਼ਿਕਾਰ ਕੀਤਾ ਸੀਗਾ। ਤੇ ਦਿਨੇ ਇਹ ਚੁਗਣ ਚਗਣ ਇੱਧਰ ਆਉਂਦੀਆਂ ਤੇ ਇਹਨੂੰ ਵੇਖਣ ਗੋਰੇ ਆਉਂਦੇ ਆ। ਇੱਥੇ ਤੁਸੀਂ ਸ਼ਿਕਾਰ ਨਹੀਂ ਕਰ ਸਕਦੇ, ਇੱਥੇ ਤੁਸੀਂ ਕੋਈ ਜਾਨਵਰ ਮਾਰ ਨਹੀਂ ਸਕਦੇ। ਤੇ ਆਹ ਲੱਗੇ ਉਹਨਾਂ ਦੇ ਬੋਰਡ, ਆਹ ਦੇਖਿਓ, ਆਹ ਸਾਰਾ ਏਰੀਆ ਸਰਕਾਰ ਦੇ ਅੰਡਰ ਆ। ਇੱਥੇ ਕੁਦਰਤੀ ਪਾਣੀ ਸਿਮਦਾ ਰਹਿੰਦਾ ਹੈ ਤੇ ਕੁਦਰਤੀ ਜਾਨਵਰ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਆਖਣਾ ਝੂਠ ਮਾਰਦਾ। ਆਹ ਜਾਨਵਰ ਚੁਗਣ ਡੇ ਨਿੱਕੇ ਨਿੱਕੇ, ਬਤਖਾਂ, ਬੰਗਲੇ, ਸ਼ਾਇਦ ਕੈਮਰੇ ਵਿੱਚ ਤਾਂ ਨਹੀਂ ਕੈਦ ਹੋ ਰਹੇ ਮੇਰੇ ਹਿਸਾਬ ਨਾਲ, ਪਰ ਦਿਖਾਉਣਾ ਤੁਹਾਨੂੰ। ਆਹ ਵੇਖੋ, ਹੁਣ ਤਾਂ ਦਿਖਣਗੇ ਨਾ ਸਾਰੇ। ਗੱਡੀਆਂ ਲੰਘੀ ਜਾਂਦੀਆਂ ਨਾ, ਹਾਰਨ ਵੀ ਮਾਰਨਾ ਕਿ ਭਾ ਬਟਾਲੇ ਵਾਲਾ ਕਿਉਂ ਏਦਾਂ ਕਰੀ ਜਾਂਦਾ। ਆਹ ਦੇਖੋ ਸਾਰਾ ਜੰਗਲ ਹੀ ਜੰਗਲ ਬਾਬਿਓ, ਧੁੱਪ ਲੱਗੀ ਹੋਈ ਆ ਤੇ ਬੜਾ ਮੌਸਮ ਘੈਂਟ ਜਿਹਾ। ਕੱਲ੍ਹ ਮੀਂਹ ਪਿਆ ਸੀ, ਹੜ੍ਹ ਹੁੜ੍ਹ ਵੀ ਇੱਥੇ ਆਏ ਆਪਣੇ ਜਰਮਨੀ ਦੇ ਵਿੱਚ। ਤੇ ਹੋਰ ਬਾਈ ਕਿੱਦਾਂ, ਸਾਰੇ ਠੀਕ ਠਾਕ ਆ? ਕਿੱਥੋਂ ਵੀਡੀਓ ਵੇਖਣ ਡਏ ਜ਼ਰੂਰ ਦੱਸਿਓ। ਲੰਘਦਾ ਲੰਘਦਾ ਮੈਂ ਦਿਖਾ ਦਈਏ ਭਰਾਵਾਂ ਨੂੰ ਵੀ ਜਾਨਵਰਾਂ ਦਾ ਏਰੀਆ, ਜਿੱਥੇ ਸਰਕਾਰ ਵੱਲੋਂ ਮਨਾਹੀ ਆ, ਕੋਈ ਸ਼ਿਕਾਰੀ ਇੱਥੇ ਨਹੀਂ ਖੇਡ ਸਕਦਾ, ਸ਼ਿਕਾਰ ਮਨ੍ਹਾ ਵਾ। ਤੇ ਕੁਦਰਤ ਨੂੰ ਬਚਾ ਕੇ ਰੱਖਿਆ ਇਹਨਾਂ ਨੇ। ਆਹ ਸੇਬਾਂ ਦੇ ਬੂਟੇ ਬਾਬਿਓ, ਇਹਨਾਂ ਦੀਆਂ ਵੀਡੀਓ ਪੈਣਗੀਆਂ, ਜੇ ਚਿੱਟੇ ਫੁੱਲ ਆਉਣੇ ਆ ਫੇਰ ਜਾ ਕੇ ਇਹਨਾਂ ਨੂੰ ਫਲ ਲੱਗਣਾ, ਤੇ ਉਦੋਂ ਤੱਕ ਇੱਧਰ ਭੌਰਿਆਂ ਨੇ ਵੀ ਲਾਗੇ ਆ ਜਾਣਾ। ਆਹ ਸਾਰਾ ਵੇਖੋ, ਦੂਜਾ ਜੰਗਲੀ ਏਰੀਆ ਪਿਆ ਵਾ। ਹਾਂ, ਕਮਾਲ ਦੀ ਗੱਲ, BMW ਬਾਬਿਓ ਗਈ ਗੱਡੀ ਉੱਡਦੀ। ਜਰਮਨ ਵਾਲੇ ਗੁੱਸਾ ਕਰ ਜਾਂਦੇ ਆ ਜਦੋਂ ਗੱਡੀ ਹੌਲੀ ਨਹੀਂ ਚਲਾਉਣੀ ਤੇ ਕੰਮ ਸ਼ਾਰਪ ਰੱਖਣਾ। ਉਧਰ ਸੋਨੂ ਭਾ ਬੋਸੇ ਰੋਡੇ ਵਾਲੇ ਦਾ ਵੀ ਪਿੰਡ ਆ ਗਿਆ। ਜਿੱਦਾਂ ਸਾਡੇ ਨਹੀਂ ਵੱਡਾ ਹਸਨਪੁਰਾ, ਨਿੱਕਾ ਹਸਨਪੁਰਾ, ਚੂਹੇਵਾਲ, ਰਾਮਦਵਾਲੀ, ਬੱਗਾ, ਧਰਦੇਂ, ਬਾਸਰਪੁਰ, ਨਠਵਾਲ, ਇੱਦਾਂ ਇੱਧਰ ਵੀ ਪਿੰਡਾਂ ਦੇ ਨਾਂ ਆ। ਆਹਾ, ਵੇ ਆਉਂਦੀਆਂ ਕਿ ਨਹੀਂ ਗਾਡੀਆਂ ਸ਼ੂਕਦੀਆਂ।
ਵੈਸੇ ਇੱਕ ਗੱਲ ਆ, ਕੈਮਰਾ ਕਰਦਿਆਂ ਇੱਥੇ 50-60 ਯੂਰੋ ਜੁਰਮਾਨਾ ਵੀ ਪਾ ਦਿੰਦੇ ਇੰਡੀਆ ਦਾ, 4-5 ਹਜ਼ਾਰ। ਤੇ ਇੱਧਰ ਕੰਮ ਛਿੱਕ ਦਈਦਾ। ਆਹ ਤੇ ਇੱਦਾਂ ਲੱਗਾ ਜਿੱਦਾਂ ਬੱਦਲ ਪੇਂਟਿੰਗ ਕੀਤੇ ਹੁੰਦੇ ਆ। ਆਹ ਬਾਬਿਓ ਸਾਰੀ ਸਰ੍ਹੋਂ ਆ, ਦੇਸੀ ਸਰ੍ਹੋਂ ਵੇਖ ਲਓ, ਸਿਰ 'ਚ ਤੇਲ ਝੱਸਣ ਵਾਲੀ, ਪਕੌੜੇ ਕੱਢਣ ਵਾਲੀ। ਤੇ ਜਦੋਂ ਕੋਈ ਬਾਹਰੋਂ ਆਉਂਦਾ, ਇਹਦਾ ਤੇਲ ਚੋਇਆ ਜਾਂਦਾ। ਇਹ ਸਾਰੀ ਸਰ੍ਹੋਂ ਤੇ ਮੱਕੀ ਸਭ ਤੋਂ ਵੱਧ ਜਰਮਨ 'ਚ ਹੁੰਦੀ ਆ, ਖੇਤਾਂ ਦੇ ਖੇਤ ਪਏ ਆ। ਤੇ ਜਾਂ ਇਹ ਆਪਣੇ ਜਾਨਵਰਾਂ ਵਾਸਤੇ, ਡੰਗਰਾਂ ਵਾਸਤੇ ਜੌਂ ਬੀਜਦੇ ਆ ਜਾਂ ਬੀਰ ਬਣਾਉਣ ਵਾਸਤੇ ਜੌਂ ਬੀਜਦੇ ਆ, ਕਣਕ ਕੁਣਕ ਕਿਤੇ ਘੱਟ ਹੀ ਆ। ਹਾਂ ਵਾਹਿਗੁਰੂ, ਵੇਖੋ ਕਿੱਦਾਂ ਸ਼ਾਂਤੀ ਆ, ਕਿੱਦਾਂ ਹਰਿਆਲੀ ਆ। ਇੰਡੀਆ ਤੇ ਪਤਾ ਲੱਗਾ ਮੇਰੇ ਵੀਰੋ ਵੀ ਇੰਨੀ ਗਰਮੀ ਆ, ਨਿਆਣਿਆਂ ਨੂੰ ਸਕੂਲੇ ਛੁੱਟੀਆਂ ਪਹਿਲਾਂ ਹੀ ਪਾ ਤੀਆਂ ਵੀ ਪਤੰਦਰ ਕਿਤੇ ਟੇਢੇ ਨਾ ਹੋ ਜਾਣ ਗਰਮੀ ਨਾਲ, ਬੇਹੋਸ਼ ਨਾ ਹੋ ਜਾਣ ਜਾਂ ਦਿੱਕਤ ਨਾ ਕੋਈ ਆਵੇ। ਤੇ ਅਜੇ ਇੱਥੇ ਮੌਸਮ ਅਜੇ ਵੀ ਠੰਡਾ ਜੇ ਬਾਬਿਓ। ਗੋਰੇ ਐਵੇਂ ਨਹੀਂ ਚਿੱਟੇ ਰੰਗ ਦੇ। ਆਹ ਗੱਡੀ ਇੱਕ ਮੇਰੇ ਲਾਗੋਂ ਦੀ ਨਿਕਲਣ ਲੱਗੀ, ਜਾਂ ਤੇ ਹਾਰਨ ਮਾਰੂਗੀ ਤੇ ਜਾਂ ਪੂਰੀ ਤੇਜ਼ ਲੰਘੂਗੀ, ਕਿਉਂਕਿ ਪਤੰਦਰ ਹੌਲੀ ਹੌਲੀ ਪਿੱਛੇ ਆਉਣ ਡਿਆ। ਲੈ ਮਿੱਤਰੋ, ਸਾਡਾ ਪਿੰਡ ਵੀ ਆ ਗਿਆ। ਇੱਧਰ ਨਾਲ ਟ੍ਰੇਨ ਚੱਲਦੀ ਪਿੰਡ ਦੇ, ਇਹ ਜਾਂਦੀ ਆ ਫਰੈਂਕਫਰਟ ਨੂੰ। ਜਿੱਦਾਂ ਆਪਣੇ ਪਿੰਡਾਂ ਚੋਂ ਉੱਧਰ ਅੰਮ੍ਰਿਤਸਰ ਜਾਂਦੀ, ਅੰਮ੍ਰਿਤਸਰ ਤੋਂ ਦਿੱਲੀ ਜਾਂਦੀ ਆ, ਦਿੱਲੀਓਂ ਅਗਾੜੀ ਪਟਨਾ ਜਾਂ ਆਪਣੇ ਬੰਬੇ, ਦਿੱਲੀ, ਕਿਤੇ ਹੋਰ ਵੀ ਜਾਂਦੀ। ਇੱਦਾਂ ਨਿੱਕੇ ਪਿੰਡਾਂ ਚੋਂ ਵੀ ਟ੍ਰੇਨਾਂ ਦਾ ਸਾਧਨ ਪੂਰਾ ਕੀਤਾ ਅਗਲਿਆਂ ਨੇ। ਪਿੰਡ ਵੜਦਿਆਂ ਜਿਹੜੀ ਸਪੀਡ ਆ ਗੱਡੀ ਦੀ 30 ਤੇ ਹੋ ਜਾਣੀ ਆ। ਕਈਆਂ ਪਿੰਡਾਂ ਵਿੱਚ ਕੈਮਰੇ ਲੱਗੇ ਆ, ਪਰ ਇੱਥੇ ਵਿੱਚ ਆ ਹੀ ਆਪਣੇ ਸਾਡਾ ਪਿੰਡ ਆ ਗਿਆ। ਪਿੰਡ ਵੜਦਿਆਂ ਵੇਖੋ ਕਿੱਦਾਂ ਟਾਹਲੀਆਂ, ਕਿੱਕਰਾਂ, ਬੂਟੇ ਵੱਖਰੇ ਵੱਖਰੇ ਜਿੱਦਾਂ ਇੱਥੋਂ ਵਾਲੇ। ਤੇ ਚੰਗਾ ਮੇਰੇ ਪਿਆਰੇ ਦੋਸਤੋ, ਵੇਖੋ ਬਾਪੂ 80 ਸਾਲ ਦਾ ਸਾਈਕਲ ਤੇ ਐਂ ਸਮਾਨ ਲੈ ਕੇ ਆਇਆ। ਇਹਨੂੰ ਕਹਿੰਦੇ ਬਹਿ ਕੇ ਵੇਖ ਜ਼ਮਾਨਾ, ਬਾਬਾ ਭੰਗੜਾ ਪਾਉਂਦੇ ਨੇ। ਆਹ ਵੇਖੋ ਸਫਾਈ ਹੋਣ ਡਈ ਇੱਧਰ। ਕਾਹਲਵਾਂ ਵਾਲਾ ਵੀ ਅਸੀਂ ਕਾਹਲੋਂ ਬਾਬਿਓ, ਕੋਈ ਹੈ ਕੋਈ ਵੀਰ ਕਾਹਲੋਂ ਹੋਰ ਵੀ ਜਿਹੜਾ ਦੱਸੇ ਵੀ ਚਾਚਾ ਤੇਰੇ ਨਾਲ ਦੇ ਆਪਾਂ ਵੀ। ਆ ਆ ਗਏ ਆਂ ਮਾਰਕੀਟਾਂ ਵਿੱਚ ਇੱਥੇ। ਰੋਸਮਾਨ ਕਹਿੰਦੇ ਆ, ਜਿੱਦਾਂ ਬੱਬੂ ਮਾਨ, ਹਨੂਮਾਨ, ਰੋਸਮਾਨ, ਮਾਨਾਂ ਦੇ ਨਾਂ ਤੇ ਬਣੀ ਹੋਈ ਆ ਵੀਰ, ਗੁੱਸਾ ਨਾ ਕਰਿਓ ਵੈਸੇ। ਆਹ ਦੇਖੋ ਗੱਡੀਆਂ ਲੱਗੀਆਂ ਇੱਥੋਂ ਵਾਲੀਆਂ, ਇੱਥੇ ਕੌਫੀ ਪੀਂਦੇ ਨਾਲ ਬ੍ਰੈਡਾਂ ਦੇ। ਆਹ ਆ ਗਈ ਮਾਰਕੀਟ। ਬਾਕੀ ਅੱਜ ਇੰਨਾ ਕੁ, ਤੇ ਫੇਰ ਅਗਲੀ ਵੀਡੀਓ ਪਾਵਾਂਗੇ। ਇੱਧਰ ਕੰਮ ਕਰ ਕਰਕੇ ਮੱਤ ਵੱਜੀ ਆ। ਅੱਜ ਤੇ ਪਰਨੇ ਪੁਰਨੇ ਵੀ ਘੁੰਮ ਗਏ ਬਾਬਿਓ। ਚਲੋ ਮੈਂ ਸੋਚਿਆ ਵੀ ਇੱਕ ਵੀਡੀਓ ਪਾ ਹੀ ਦਈਏ ਫਿਰ।